17 ਨਹੀਂ ਕਹਿੰਦੇ, 18 ਨਹੀਂ ਕਹਿੰਦੇ।
ਛੱਡੀ ਆ ਆਪ, ਦੁੱਧੋਂ ਟਲੀ ਨਹੀਂ।
ਠੀਕ ਆ, ਵੀ ਮੰਨ ਲਓ ਵੀ ਸਾਰਾ ਸਾਲ ਦੁੱਧ ਦਿੱਤਾ ਇਹਨੇ।
ਸਾਰਾ ਸਾਲ ਦੁੱਧ ਦਾ, ਸਾਢੇ ਅੱਠ ਮਹੀਨਿਆਂ ਤੋਂ ਛੱਡੀ ਆ ਆਪ।
ਠੀਕ ਆ ਜੀ। ਕਿੰਨੇ ਦੁੱਧ ਤੇ ਡਰਾਈ ਕਰੀ ਸੀ ਇਹ ਆਪਾਂ?
ਉਦੋਂ ਸੀ 4 4.5 ਕਿਲੋ।
4 4.5 ਕਿਲੋ ਤੇ ਡਰਾਈ ਕਰਤੀ ਸੀ ਇਹ।
ਹਾਂ ਹਾਂ, ਡਰਾਈ ਕਰਤੀ ਛੱਡੀ 4.5 ਆਪ ਆਪ ਛੱਡੀ।
ਠੀਕ ਆ, ਲੈ ਵੀ ਠੀਕ ਆ, ਮੰਨ ਲਓ ਵੀ ਚੰਗੀ ਆ ਝੋਟੀ, ਲੰਮਾ ਟਾਈਮ ਦੁੱਧ ਹੁੰਦੀ ਹੈਗੀ।
ਚੰਗੀ, ਬਹੁਤ ਚੰਗੀ, ਲੰਮਾ ਸਮਾਂ ਦੁੱਧ ਦਿੰਦੀ ਹੈ ਜੀ।
ਠੀਕ ਆ,
ਇੱਕ ਮਹੀਨੇ ਮਗਰੋਂ ਕੱਟੂ ਟਾਲ ਦਿੰਦੀ ਹੈ।
ਠੀਕ ਆ, ਇੱਕ ਮਹੀਨੇ ਬਾਅਦ ਕਟਰੂ ਟਾਲ ਦਿੰਦੀ ਆ ਇਹ।
ਹਾਂਜੀ ਹਾਂਜੀ,
ਠੀਕ ਆ, ਉਦੋਂ ਬਾਅਦ ਮੰਨ ਲਓ ਵੀ ਦਾਣੇ ਦੂਣੇ ਤੇ ਦਾਣੇ ਤੇ ਮਿਲ ਪੈਂਦੀ ਹੈਗੀ।
ਦਾਣੇ ਦਾਣੇ ਤੇ ਦਾਣੇ ਤੇ ਦਾਣੇ ਦਾਣੇ ਦੀ ਬੰਦੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲੋ ਵੀ ਦੋਸਤੋ, ਤੁਹਾਨੂੰ ਇੱਕ ਆਪਾਂ ਬਹੁਤ ਸੋਹਣੀ ਜਿਹੜੀ ਝੋਟੀ ਜ਼ਬਰਦਸਤ ਤੋਰ ਕੇ ਦਿਖਾ ਰਹੇ ਹਾਂਗੇ। ਪਿੰਡ ਰਹਿ ਜਾਂਦਾ ਮਿਰਜਿਆਣਾ, ਤਹਿਸੀਲ ਇਹਨੂੰ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਜਿਹੜੇ ਘਰੇ ਵੀਰ ਦਾ ਆਪਾਂ ਵੀਡੀਓ ਬਣਾ ਰਹੇ ਹਾਂ, ਘਰੇਲੂ ਜਿਹੜੇ ਪਸ਼ੂ ਬਾਈ ਨੇ ਘਰੇ ਰੱਖੇ ਹੋਏ ਹੈਗੇ, ਉਹਨਾਂ ਦੇ ਵਿੱਚ ਇੱਕ ਜਿਹੜੀ ਇਹ ਝੋਟੀ ਹੈਗੀ ਸੂਣ ਵਾਲੀ ਹੈਗੀ, ਉਹ ਪੁੱਛਾਂਗੇ ਆਪਾਂ ਬਾਈ ਨੂੰ ਵੀ ਕਹਿ ਦਿਨਾਂ ਦੀ ਕੱਚੀ ਹੈਗੀ ਤੇ ਕਿੰਨਾ ਦੁੱਧ ਰਿਕਾਰਡ ਰਿਹਾ ਪਹਿਲੇ ਸੂਏ ਦਾ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਵੀਡੀਓ ਲਾਸਟ ਤੱਕ ਦੇਖਿਓ, ਨੰਬਰ ਸਾਰਾ ਬਾਈ ਦਾ ਲੈ ਕੇ ਦੇਵਾਂ, ਡਿਟੇਲ ਸਾਰੀ ਪੁੱਛਾਂਗੇ ਵੀ ਕੀ ਰੇਟ ਬਾਈ ਕਰਦਾਗਾ, ਸਾਰਾ ਵੀਡੀਓ ਦੇ ਵਿੱਚ ਹੋਊਗਾ। ਤੇ ਆਜੋ ਫਿਰ ਆਪਾਂ ਬਾਈ ਨਾਲ ਪਹਿਲਾਂ ਤੁਹਾਨੂੰ ਝੋਟੀ ਤੋਰ ਕੇ ਦਿਖਾ, ਤੋਰ ਕੇ ਦਿਖਾ ਦੇ ਬਾਈ ਇੱਕ ਵਾਰੀ ਸਮਾਰ ਕੇ ਜੀ। ਲੇਵਾ ਲੂਆ ਤੁਹਾਨੂੰ ਆਪਾਂ ਕੋਲੋਂ ਦਿਖਾ ਦਿੰਦੇ ਜਮਾ, ਦੇਖ ਸਕਦੇ ਤੁਸੀਂ ਅਡਰ ਕੁਆਲਿਟੀ ਬਹੁਤ ਸੋਹਣੀ ਜਿਹੜੀ ਤਿਆਰ ਹੋ ਰਹੀ ਹੈਗੀ ਤੇ ਜ਼ਬਰਦਸਤ ਝੋਟੀ ਆ ਪੂਰੀ। ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਇੱਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ।
ਆ ਜਾ ਪੁੱਤ।
ਬਾਡੀ ਬਣਤਰ ਦੀ ਬਹੁਤ ਸੋਹਣੀ ਝੋਟੀ ਹੈਗੀ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਨੰਬਰ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਚਲਾ ਦਾਂਗੇ, ਇਹ ਨੰਬਰ ਤੇ ਸੰਪਰਕ ਕਰ ਲਿਓ। ਪਹਿਲਾਂ ਆਪਾਂ ਬਾਈ ਤੋਂ ਸਾਰੀ ਡਿਟੇਲ ਲੈਣੇ ਆਗੇ ਵੀ ਕੀ ਮਾਲ ਮੁੱਲ ਕਰਦਾਗਾ, ਕਿੰਨਾ ਦੁੱਧ ਇਹਨੇ ਪਹਿਲੇ ਸੂਏ ਦਿੱਤਾਗਾ, ਕਿੰਨਵੇਂ ਸੂਏ ਇਹਨੇ ਸੂਣਾਗਾ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਤੇ ਆਹ ਦੇਖੋ ਤੁਸੀਂ, ਬਾਡੀ ਬਣਤਰ ਦੀ ਬਹੁਤ ਜ਼ਬਰਦਸਤ ਝੋਟੀ ਹੈਗੀ, ਦੇਖੋ ਬਾ ਕਮਾਲ ਝੋਟੀ ਹੈਗੀ। ਦੇਖੋ ਤੁਸੀਂ ਫੇਸ ਕੁਆਲਿਟੀ ਦੀ, ਬਾਡੀ ਬਣਤਰ ਦੀ ਪੂਰੇ ਸਿਰਾ ਗੱਲਬਾਤ ਆ ਜਮਾ, ਦੇਖੋ ਹਨਾ, ਪਿੱਠ ਪੁੜੇ ਦੀ ਵਧੀਆ ਹੈਗੀ ਤੇ ਆਰਡਰ ਆਰਡਰ ਚਾਰੇ ਥਣ ਇੱਕੋ ਜਿਹੇ ਹੈਗੇ ਦੇਖੋ ਤੁਸੀਂ। ਤੇ ਬਾਕੀ ਹਜੇ ਦਿਨ ਲੈਂਦੀ ਇਹ, ਉਹ ਸਾਰੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਆ ਜਾਓ ਬਾਈ ਕੋਲੇ ਤੇ ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਹੋਰ ਚੈੱਕ ਕਰ ਲਓ। ਬਾਈ ਸਤਿ ਸ੍ਰੀ ਅਕਾਲ, ਆਪਣਾ ਨਾਮ ਤੇ ਪਿੰਡ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਨਾਮ ਕੁਲਦੀਪ ਸਿੰਘ ਜੀ, ਪਿੰਡ ਮਿਰਜਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆਪਣੀ ਘਰੇਲੂ ਝੋਟੀ ਹੈ ਜੀ ਇਹ ਘਰ ਦੀ?
ਹਾਂਜੀ, ਘਰ ਦੀ ਝੋਟੀ ਹੈ।
ਠੀਕ ਆ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਦੂਜੇ ਦੂਜੇ ਸੂਏ ਸੂਣਾ ਜੀ।
ਠੀਕ ਆ, ਕਹਿ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
28 ਤਰੀਕ ਨੂੰ ਦਿਨ ਪੂਰੇ ਆ ਜੀ।
28 ਤਰੀਕ ਨੂੰ ਦਿਨ ਪੂਰੇ ਆ ਗਏ।
ਹਾਂਜੀ ਹਾਂਜੀ, 4-5 ਦਿਨ।
ਠੀਕ ਆ, ਮੰਨ ਲਓ 5 ਕੁ ਦਿਨ ਰਹਿ ਗਏ ਹਨਾ। ਅੱਜ 23 ਤਰੀਕ ਆ ਗਈ, 7ਵਾਂ ਮਹੀਨਾ 2025।
ਹਾਂਜੀ,
ਠੀਕ ਆ, ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਜੀ ਇਹਨੇ?
14 ਲੀਟਰ ਜੀ।
14 ਲੀਟਰ ਤੇ ਜਮਾ।
ਹਾਂਜੀ, 14 ਕੰਡੇ ਵਾਲਾ ਜਮਾ।
ਠੀਕ ਆ, ਤੇ ਐਤਕੀ ਕੀ ਉਮੀਦ ਰਹੂ ਬਈ ਇਹ ਤੋਂ?
ਦੇਖੋ 16 16 ਲੀਟਰ ਦੇਣੇ ਚਾਹੀਦਾ ਜੀ।
16 ਲੀਟਰ।
ਹਾਂ ਹਾਂ, 16 ਦਾ ਨਾਰਮਲ ਹੀ ਆ ਜੀ ਦੂਜੇ ਸੂਏ।
ਠੀਕ ਆ, ਨਾਰਮਲ ਹੀ ਆ 16 ਦਾ, ਜਦੋਂ ਪਿਛਲੇ ਸੂਏ 14 ਕੱਢਿਆਗਾ, 16 ਦਾ ਹੁਣ ਨਾਰਮਲ ਹੀ ਹੈਗਾ ਹਨਾ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਲੈ ਵੀ ਦੂਜੇ ਸੂਏ ਸੂਣਾ ਬਾਈ ਕਹਿੰਦਾ, ਘਰ ਦੀ ਝੋਟੀ ਆ, ਪਹਿਲੇ ਸੂਏ 14 ਲੀਟਰ ਬਾਈ ਕਹਿੰਦਾ ਦੁੱਧ ਕੱਢਿਆ ਇਹਨੇ ਤੇ ਐਤਕੀ ਉਮੀਦ ਜਿਹੜੀ 16 ਕਿਲੋ ਦੀ ਆ, ਕੋਈ ਬਾਈ ਕਹਿੰਦਾ 17 ਨਹੀਂ ਕਹਿੰਦੇ, 18 ਨਹੀਂ ਕਹਿੰਦੇ।
ਛੱਡੀ ਆ ਆਪ, ਦੁੱਧੋਂ ਟਲੀ ਨਹੀਂ।
ਠੀਕ ਆ, ਵੀ ਮੰਨ ਲਓ ਵੀ ਸਾਰਾ ਸਾਲ ਦੁੱਧ ਦਿੱਤਾ ਇਹਨੇ।
ਸਾਰਾ ਸਾਲ ਦੁੱਧ ਦਾ, ਸਾਢੇ ਅੱਠ ਮਹੀਨਿਆਂ ਤੋਂ ਛੱਡੀ ਆ ਆਪ।
ਠੀਕ ਆ ਜੀ। ਕਿੰਨੇ ਦੁੱਧ ਤੇ ਡਰਾਈ ਕਰੀ ਸੀ ਇਹ ਆਪਾਂ?
ਉਦੋਂ ਸੀ 4 4.5 ਕਿਲੋ।
4 4.5 ਕਿਲੋ ਤੇ ਡਰਾਈ ਕਰਤੀ ਸੀ ਇਹ।
ਹਾਂ ਹਾਂ, ਡਰਾਈ ਕਰਤੀ ਛੱਡੀ 4.5 ਆਪ ਆਪ ਛੱਡੀ।
ਠੀਕ ਆ, ਲੈ ਵੀ ਠੀਕ ਆ, ਮੰਨ ਲਓ ਵੀ ਚੰਗੀ ਆ ਝੋਟੀ, ਲੰਮਾ ਟਾਈਮ ਦੁੱਧ ਹੁੰਦੀ ਹੈਗੀ।
ਚੰਗੀ, ਬਹੁਤ ਚੰਗੀ, ਲੰਮਾ ਸਮਾਂ ਦੁੱਧ ਦਿੰਦੀ ਹੈ ਜੀ।
ਠੀਕ ਆ।
ਇੱਕ ਮਹੀਨੇ ਮਗਰੋਂ ਕੱਟੂ ਟਾਲ ਦਿੰਦੀ ਹੈ।
ਠੀਕ ਆ, ਇੱਕ ਮਹੀਨੇ ਬਾਅਦ ਕੱਟੂ ਨੂੰ ਟਾਲ ਦਿੰਦੀ ਆ ਇਹ।
ਹਾਂਜੀ ਹਾਂਜੀ।
ਠੀਕ ਆ, ਉਸ ਤੋਂ ਬਾਅਦ ਮੰਨ ਲਓ ਵੀ ਦਾਣੇ ਦੂਣੇ ਤੇ ਦਾਣੇ ਤੇ ਮਿਲ ਪੈਂਦੀ ਹੈਗੀ।
ਦਾਣੇ ਦਾਣੇ ਤੇ ਦਾਣੇ ਤੇ ਦਾਣੇ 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 ਦੀ ਦਿੰਦੀ ਹੈ।
ਠੀਕ ਆ ਜੀ। ਤੇ ਦੂਜੇ ਸੂਏ ਬਾਈ ਕਹਿੰਦਾ ਸੂਣਾਗਾ, 5 ਦਿਨ ਰਹਿੰਦੇ ਆ ਤੇ 28 ਤਰੀਕ ਨੂੰ ਦਿਨ ਪੂਰੇ ਹੋਣਗੇ। ਤੇ 14 ਕਿਲੋ ਬਾਈ ਕਹਿੰਦਾ ਦੁੱਧ ਪਹਿਲੇ ਸੂਏ ਕੱਢਿਆ ਇਹਨੇ ਤੇ 16 ਕਿਲੋ ਦੀ ਉਮੀਦ ਆ। ਬਾਈ ਕਹਿੰਦਾ ਕੋਈ 18 ਨਹੀਂ ਕਹਿੰਦੇ ਆਪਾਂ, 20 ਨਹੀਂ ਕਹਿੰਦੇ। ਤੇ ਬਾਈ ਹੁਣ ਰੇਟ ਦੀ ਗੱਲ ਆ ਜਾਂਦੀ ਆ, ਰੇਟ ਕੀ ਰੱਖਿਆ ਆਪਾਂ ਇਹਦਾ?
ਰੇਟ ਜਮਾ ਦੇਣ ਲੈਣ ਵਾਲਾ ਰੇਟ ਹੀ ਦੱਸਾਂਗੇ ਜੀ।
ਹਾਂ, ਦੇਣ ਲੈਣਾ ਦੱਸ।
1 ਲੱਖ ਤੇ 85,000 ਰੁਪਏ ਲਵਾਂਗੇ।
1,85,000, ਮਾੜਾ ਮੋਟਾ ਮਾਨਤਾਨ ਹੋਊ ਬਾਈ।
ਹਾਂਜੀ ਹਾਂ, ਮਾੜਾ ਮੋਟਾ ਮਾਨਤਾਨ ਹੋ ਜੂ, ਕੋਈ ਗੱਲ
ਠੀਕ ਆ, ਲੈ ਵੀ 1,85,000 ਦੀ ਬਾਈ ਕਹਿੰਦਾ ਆਪਾਂ ਦੇਣੀ। ਇੱਕ ਵਾਰੀ ਬਾਈ ਹੋਰ ਖੋਲ ਕੇ ਤੋਰ ਦੇ। ਤੇ ਮਾਨਤਾਨ ਹੋਊ ਬਾਈ ਕਹਿੰਦਾ, ਦੇਣ ਲੈਣ ਵਾਲਾ ਰੇਟ ਕਹਿੰਦਾ। ਝੋਟੀ ਚਾਰ ਚੁਫੇਰੇ ਇੱਕੋ ਜਿਹੀ ਹੈਗੀ, ਕੋਈ ਕਮੀ ਕੱਢ ਹੀ ਨਹੀਂ ਸਕਦਾ ਬੰਦਾ ਵੀ ਇਹ ਝੋਟੀ 'ਚ ਕੋਈ ਕਮੀ ਹੋਊਗੀ। ਤੇ ਥਣਾਂ ਥੁਣਾਂ ਦੀ ਆਪਾਂ ਬਾਈ ਤੋਂ ਪੁੱਛਦੇ ਆਂ ਵੀ ਥਣਾਂ ਦੀ ਕਿਵੇਂ ਆ, ਦੁੱਧ ਦੱਧ ਕਿਵੇਂ ਕੱਢਦੀ ਹੈਗੀ, ਸਾਰੀ ਡਿਟੇਲ।
ਨਹੀਂ। ਇੱਕ ਨੰਬਰ, ਇੱਕ ਨੰਬਰ, ਗੰਨੇ ਵਰਗੀ ਧਾਰ, ਇੱਕ ਨੰਬਰ।
ਠੀਕ ਆ, ਇੱਕ ਨੰਬਰ ਧਾਰ ਆ ਬਾਈ, ਜਮਾ ਓਕੇ ਆ।
ਹਾਂ, ਇੱਕ ਨੰਬਰ, ਗੰਨੇ ਵਰਗੀ ਧਾਰ ਜਮਾ।
ਠੀਕ ਆ, ਕੋਈ ਥਣਾਂ 'ਚੋਂ ਕੋਈ ਮੰਨ ਲਾ ਵੀ ਫਰਕ ਆ?
ਨਾ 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 ਨਾ, ਕਿਸੇ ਕਿਸਮ ਦਾ ਕੋਈ ਬੇਫਿਕਰ ਹੋ ਜਾਓ, ਬੇਫਿਕਰ ਹੋ ਜਾਓ।
ਠੀਕ ਆ, ਬਾਕੀ ਤੁਸੀਂ ਆਰਡਰ ਊਡਰ ਦੇ ਸਕਦੇ ਹੋ। ਠੀਕ ਆ, ਬਾਈ ਕਹਿੰਦਾ ਤਸੱਲੀ ਨਾਲ ਆਪਾਂ ਤਾਂ ਝੋਟੀ ਦਾ ਜਾ ਸਕਦਾਗਾ। ਅੱਗੇ ਵੀ ਬਾਈ ਦਾ ਆਪਾਂ ਘਰੋਂ ਤਿੰਨ ਵਾਰੀ ਵੀਡੀਓ ਬਣਾਈ ਹੈਗੀ ਤੇ ਇਹ ਚੌਥੀ ਵਾਰ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ, ਪਿੰਡ ਮਿਰਜਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ ਆਹ ਝੋਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਹੈਗੀ। ਤੇ ਨੰਬਰ ਬੋਲ ਦਿਓ ਜੀ ਇੱਕ ਵਾਰੀ ਆਪਣਾ।
78146 00028।
78146 00028।
ਹਾਂਜੀ।
ਠੀਕ ਆ ਜੀ, ਇਹ ਨੰਬਰ ਆ ਬਾਈ ਦਾ। ਜੇ ਕਿਸੇ ਭਰਾ ਨੇ ਝੋਟੀ ਲੈਣੀ ਹੈਗੀ ਤਾਂ ਬਾਈ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਆ ਜੀ।